ਨੇ ਦਾਜ ਦੇ ਇੱਕ ਚੱਕਰ ਜੀ ਹੀ ਕਿਹੜੇ ਚੱਕਰ ਜੀ ਮੋਟਰਸਾਈਕਲ ਸਪਰੈਂਡਰ ਦਿੱਤਾ ਇਹ ਤੇ ਉਦੋਂ ਬਾਅਦ ਕਹਿੰਦੇ ਸਪਰੈਂਡਰ ਤੇ ਮੋਟਰਸਾਈਕਲ ਸਾਡੇ ਘਰੇ ਹੈਗਾ ਵਾ ਤੇ ਬੁਲਟ ਦੀ ਇਹਨਾਂ ਨੇ ਮੰਗ ਰੱਖੀ ਬੋਲ ਤੋ ਬਾਤ ਫਰਾਈਂ ਇਹ ਕਲ ਸੀਰੀਅਸ ਨਹੀਂ ਲਿਆ ਜਿਆਦਾ ਕਿ ਚਲੋ ਕੋਈ ਨਹੀਂ ਆਪਣੇ ਘਰੇ ਸੌਖੀ ਜੀ ਤੁਹਾਡੇ ਨਾਲ ਮੇਲ ਵਰਤਨ ਟੁੱਟ ਗਿਆ ਮੇਰੀ ਬੇਟੀ ਵੀ ਜਦੋਂ ਦੀ ਮੈਰਿਜ ਹੋਈ ਹੈ ਮੇਰੀ ਬੇਟੀ ਨੂੰ ਨਾ ਮੇਰੇ ਨਾਲ ਆਉਣ ਹੀ ਦਿੰਦੇ ਨਾ ਮੈਨੂੰ ਮਿਲਣ ਵਰਤਨ ਦਿੰਦੇ ਸੀਗੇ ਤੁਹਾਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਹਮੇਸ਼ਾ ਟੌਰਚਰ ਕਰਦੇ ਰਹਿੰਦੇ ਫੋਨ ਕਰਦੇ ਸੀ ਸਨਾਂ ਚਾਹੀਤ ਤੁਹਾਨੂੰ ਕਦੋਂ ਪਤਾ ਮੈਨੂੰ ਇਹਨਾਂ ਨੇ ਜੇ ਦਿਨ ਰਾਤ ਨੂੰ ਇਹਨਾਂ ਨੇ ਐਡਮਿਟ ਕਰਾਈ ਮੈਨੂੰ ਦਿਨੇ 9 ਵਜੇ ਫੋਨ ਕੀਤਾ ਹੋਆ ਕਹਿੰਦੇ ਤੁਹਾਡੀ ਬੇਟੀ ਸੀਰੀਅਸ ਆ ਤੇ ਆਣ ਕੇ ਵੇਖ ਲਓ ਜਲਦੀ ਆਓ ਮੇਰਾ ਨਾ ਗਰਮੀ ਕਰਾ ਕੀ ਗੱਲ ਬਾਤ ਹੈ ਤੁਹਾਡਾ ਮੇਰੀ ਬੇਟੀ ਵੀ ਜਦੋਂ ਦੀ ਮੈਰਿਜ ਹੋਈ ਹੈ ਮੇਰੀ ਬੇਟੀ ਨੂੰ ਨਾ ਮੇਰੇ ਨਾਲ ਹੋਣ ਹੀ ਦਿੰਦੇ ਨਾ ਮੈਨੂੰ ਮਿਲਣ ਵਰਤਨ ਦਿੰਦੇ ਸੀਗੇ ਤੁਹਾਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਹਮੇਸ਼ਾ ਟਰਟਚਰ ਕਰਦੇ ਰਹਿੰਦੇ ਫੋਨ ਕਰਦੇ ਸੀ ਸੱਸ ਸੱਸ ਘਰ ਵਾਲਾ ਨਣਾ ਸੋਹਰਾ ਕਿਹੜੀ ਗੱਲਾਂ ਕੀ ਉਹਨੂੰ ਮਤਲਬ ਕਿਸੇ ਦੇ ਨਾਲ ਉਹਨੂੰ ਕੋਈ ਗੱਲਬਾਤ ਨਹੀਂ ਕਰ ਦਿੰਦੇ ਸੀਗੇ ਤੇ ਬਹੁਤ ਪਰੇਸ਼ਾਨ ਰਹਿੰਦੀ ਸੀ ਮੇਰੀ ਬੇਟੀ ਕਿੰਨੀ ਦੇਰ ਹੋਈ ਵਿਆਹ ਨੂੰ 7 ਸਾਲ ਹੋ ਗਿਆ ਕਿ ਕਰਨੇ ਕੀ ਉਹਨਾਂ ਟਰਟਚਰ ਕਰਦਾ ਕਿਉਂ ਕਰਦੇ ਹੀ ਇਤਰਾਹ ਨਾਲ ਇਹ ਤੇ ਹੁਣ ਸਰ ਉਹਨਾਂ ਦੇ ਘਰ ਦੇ ਵਿੱਚ ਕਿ ਤੱਕ ਬੇਟੀ ਨੂੰ ਪਰੇਸ਼ਾਨ ਬਹੁਤ ਕਰਦੇ ਸੀਗੇ ਮੈਂ ਤੇ ਆਉਂਦੀ ਜਾਂਦੀ ਨਹੀਂ 나 ਮੈਨੂੰ ਆਉਣ ਹੀ ਦਿੰਦੇ ਮਿਲਣ ਵੀ ਨਹੀਂ ਦਿੰਦੇ ਸੀ ਕਿ ਮੇਨੂੰ ਤੇ ਜਿਹੜਾ ਵੀ ਕੋਈ ਚਾਚੀ ਦਾਦਾ ਦਾਦੀ ਜਾਂਦੇ ਸੀ ਨਾ ਕਹਿੰਦੀ ਮੈਂ ਤੁਹਾਡੇ ਕੋਲ ਆਣ ਕੇ ਗੱਲ ਕਰਾਂਗੀ ਤੇ ਇਹ ਮੇਰਾ ਬਹੁਤ ਜ਼ਿਆਦਾ ਮੇਰੀ ਬੇਇੱਜ਼ਤੀ ਕਰਦੇ ਆ ਮੈਨੂੰ ਕਿਸੇ ਨਾਲ ਗੱਲ ਨਹੀਂ ਕਰਨ ਦਿੰਦੇ ਹੁਣ ਮੰਗ ਕੀ ਮੇਰੀ ਮੰਗ ਇਹ ਹੀ ਆ ਪ੍ਰਸ਼ਾਸਨ ਕੋਲੋਂ ਕਿ ਮੇਰੀ ਬੇਟੀ ਨੂੰ ਇਨਸਾਫ਼ ਮਿਲਣਾ ਚਾਹੀਦਾ ਤੁਹਾਨੂੰ ਕਦੋਂ ਪਤਾ ਮੈਨੂੰ ਇਹਨਾਂ ਨੇ ਜੇ ਦਿਨ ਰਾਤ ਨੂੰ ਇਹਨਾਂ ਨੇ ਐਡਮਿਟ ਕਰਾਈ ਮੈਨੂੰ ਦਿਨੇ 9 ਵਜੇ ਫੋਨ ਕੀਤਾ ਹੋਆ ਕਹਿੰਦੇ ਤੁਹਾਡੀ ਬੇਟੀ ਸੀਰੀਅਸ ਆ ਤੇ ਆਣ ਕੇ ਫੋਨ ਕੀਤਾ ਗਿਆ ਤੁਹਾਨੂੰ ਪਹਿਲਾਂ ਮੇਰੇ ਹਸਬੰਦ ਨੇ ਫੋਨ ਕੀਤਾ ਉਹਨਾਂ ਨੇ ਮੈਨੂੰ ਦੱਸਿਆ ਕਿ ਰੀਪੂ ਠੀਕ ਨਹੀਂ ਆ ਤੇ ਜਾਓ ਫਿਰ ਇਹਨਾਂ ਦੇ ਇੱਕ ਹੀ ਫੋਨ ਆਇਆ ਇਸ ਤੋਂ ਬਾਅਦ ਇਹਨਾਂ ਫੋਨ ਬੰਦ ਕਰ ਦਿੱਤਾ ਮੇਰਾ ਫੋਨ ਕਿੰਨਾ ਵੱਲੋਂ ਕੀਤਾ ਗਿਆ ਫੋਨ ਮੈਨੂੰ ਬੰਬਿਓ ਆਇਆ ਸੀਗਾ ਮੇਰੇ ਹਸਬੰਦ ਨੇ ਕੀਤਾ ਸੀ ਮੈਨੂੰ ਇਹਨਾਂ ਨੇ ਮੈਨੂੰ ਫੋਨ ਨਹੀਂ ਕੀਤਾ ਪੁਲਿਸ ਨੂੰ ਕੰਪਲੀਟ ਕਰਾਤੀ ਹਾਂਜੀ ਪੁਲਿਸ ਵੱਲੋਂ ਉਹਨਾਂ ਨੇ ਕਿਹਾ ਕਿ ਜਿੰਨੀ ਹੱਲਫ ਹੋਏਗੀ ਤੁਹਾਨੂੰ ਇਨਸਾਫ ਮਿਲੇਗਾ ਮੈਂ ਸਰਪ੍ਰੈਸ ਸੁਖਿੰਦਰ ਸਿੰਘ ਹੋਟੀਆਂ ਦੀ ਮੇਰੀ ਭਤੀਜੀ ਹੀ ਰੁਪਿੰਦਰ ਕੌਰ ਤੇ ਸਾਰੇ ਪਰਿਵਾਰ ਵੱਲੋਂ ਤੰਗ ਪ੍ਰੇਸ਼ਾਨ ਕੀਤਾ ਜਾਂਦਾ ਸੀ ਇਹਨੂੰ ਤੇ ਹਾਈ ਤੇ ਚਲੋ ਕਹਿੰਦੇ ਸੀ ਕਿ ਨਹੀਂ ਮਿਲਿਆ ਵਰਤਨ ਦੇਂਦੇ ਕਿ ਸਾਡੇ ਨਾਲ ਮੇਲ ਵਰਤਨ ਇਹਨਾਂ ਨੇ ਘਟਾਇਆ ਸੀ ਤੇ ਅਸੀਂ ਨਹੀਂ ਸੀ ਆਉਂਦੇ ਤੇ ਪਰ ਹੁਣ ਦੋਹਾਂ ਜਿਆਦਾ ਟੌਰਚਰ ਕਰਦੇ ਸੀ ਵੱਧ ਕੇ ਇਹਨੂੰ ਤੇ ਪਤਾ ਨਹੀਂ ਦਾਜ ਦੇ ਇੱਕ ਚੱਕਰ ਜਿਹੀ ਸੀ ਕਿਹੜੇ ਚੱਕਰ ਜਿਹੀ ਮੋਟਰਸਾਈਕਲ ਸਪਲੈਂਡਰ ਦਿੱਤਾ ਸੀ ਤੇ ਉਦੋਂ ਬਾਅਦ ਕਹਿੰਦੇ ਸਪਲੈਂਡਰ ਤੇ ਮੋਟਰਸਾਈਕਲ ਸਾਡੇ ਘਰੇ ਹੈਗਾ ਵਾ ਤੇ ਬੋਲਟ ਦੀ ਇਹਨਾਂ ਨੇ ਮੰਗ ਰੱਖੀ ਬੋਲ ਤੋ ਬਾਰ ਫਰਾਈ ਗੀ ਕੱਲ ਸੀਰੀਅਸ ਨਹੀਂ ਲਿਆ ਜਿਆਦਾ ਕਿ ਚਲੋ ਕੋਈ ਨਹੀਂ ਆਪਣੇ ਘਰੇ ਸੌਖੀ ਜੀ ਤੁਹਾਡੇ ਨਾਲ ਮੇਲ ਵਰਤਨ ਟੁੱਟ ਗਿਆ ਤੇ ਕੱਲ ਸਾਨੂੰ ਪਤਾ ਲੱਗਾ ਕੁੜੀ ਦਾ ਤੇ ਇਹਨੂੰ ਕੁੜੀ ਨੂੰ ਐਡਮਿਟ ਕਰਾ ਕੇ ਤੇ ਮੁੜ ਕੇ ਨਹੀਂ ਕੋਈ ਵੜਿਆ ਕੱਲ ਦੇ ਫਰਾਰ ਆ ਸਾਰਾ ਪਰਿਵਾਰ ਆ ਸ਼ਾਸਨ ਕੋਲੋਂ ਇਹੀ ਮੰਗ ਕਰਦੇ ਕਿ ਹਨ ਨੂੰ ਇਨਸਾਫ ਚਾਹੀਦਾ ਸਾਡੀ ਬੇਟੀ ਨੂੰ ਇਨਸਾਫ ਚਾਹੀਦਾ ਵਾ ਜਿਹੜੀ ਨਹੀਂ ਰਹੀ ਇਹਨਾਂ ਨੇ ਕਿਓ ਜਿਹੀ ਰਿਲੀ ਚੀਜ਼ ਕੋਈ ਲਿਆਂ ਕੇ ਦਿੱਤੀ ਘਰੋਂ ਦੇ ਉਹਨੂੰ ਬਾਹਰ ਜਾਣ ਨਹੀਂ ਦਿੰਦੇ ਇਹਨਾਂ ਨੇ ਖੁਦ ਹੀ ਲਿਆਂ ਕੇ ਦਿੱਤੀ ਹੋਗੀ ਕੋਈ ਜਿਹੜੀ ਚੀਜ਼ ਡਾਕਟਰਾਂ ਨੇ ਕਲੀਅਰ ਕਰਤਾ ਵਾ ਕਿ ਇਹਨੂੰ ਜਿੜਿਲੀ ਚੀਜ਼ ਖਾਦੀ ਕੁੜੀ ਨੇ ਨਹੀਂ ਮਿਲਿਆ ਜੀ ਇਹਨੂੰ ਨਾ ਕੋਈ ਵੀ ਨਹੀਂ ਮਿਲਿਆ ਪਰਿਵਾਰ ਚ ਕੋਈ ਜੀ ਨਹੀਂ ਮਿਲਿਆ ਕੀ ਕੋਸ਼ਿਸ਼ ਨਹੀਂ ਹੈ ਜੇ ਉਹਨਾਂ ਦੇ ਘਰ ਤਾਲਾ ਲੱਗਿਆ ਕੋਈ ਘਰ ਜਾਂਦਾ ਹਨ ਨੂੰ ਨਹੀਂ ਕੋਈ ਮੌਕਾ ਮਿਲਿਆ ਹੁਣ ਮਲਾਜਮਾ ਨੂੰ ਨਾਮ ਲੈ ਕੇ ਜਾਵਾਂਗੇ ਕੋਈ ਘਰ ਦੇ ਹੱਥ ਪੱਲਾ ਮਾਰਾਂਗੇ ਕਿਤੇ ਲੱਭ ਜੇ ਕੋਈ ਚੀਜ਼ ਮਾਮਲਾ ਦਰਜ ਕਰਾਤਾ ਹਾਂਜੀ ਮਾਮਲਾ ਦਰਜ ਕਰਾਤਾ ਜੀ ਕੋਸ਼ਿਸ਼ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਪੂਰਾ ਵਿਸ਼ਵਾਸ ਦਿੱਤਾ ਗਿਆ ਸਾਡੀ ਕਹਿੰਦੇ ਹੈਲਪ ਕਰਾਂਗੇ ਪੂਰੀ ਜੋ ਬੰਦੀ ਕਾਰਵਾਈ ਕਰਾਂਗੇ ਮਾਮਲਾ ਹੈ ਲੜਕੀ ਦੇ ਕਤਲ ਵਾਲਾ ਇਹਦਾ ਕੀ ਨੇ ਜੀ ਲੜਕੀ ਦੇ ਕਤਲ ਵਾਲਾ ਮਾਮਲਾ ਨਹੀਂ ਇਹ ਰਪਿੰਦਰ ਕੋਰ ਸਿਵਾਸੀ ਪਿੰਡ ਗੋੜਾ ਪੰਡੋਰੀ ਗੋਲਾ ਤਰਨਤਾਰਨ ਦੀ ਇਹ ਇਥੇ ਰਿਸ਼ੀ ਵਿਹਾਰ ਅਮਨਦੀਪ ਸਿੰਘ ਨਾਲ ਸ਼ਾਦੀशुदा ਸੀ 4 12 16 ਨੂੰ ਇਹਨਾਂ ਦੀ ਸ਼ਾਦੀ ਹੋਈ ਸੀ ਜੋ ਸ਼ਾਦੀ ਤੋਂ ਬਾਅਦ ਵਿੱਚ ਇਹਦੇ ਸਹੁਰੇ ਪਰਿਵਾਰ ਕ ਮੈਂਬਰਾਂ ਨੇ ਜਿਹੜੇ ਉਹਨੂੰ ਪੇਕੇ ਘਰ ਨਹੀਂ ਜਾਣ ਦਿੱਤਾ ਇਹਦੇ ਇੱਕ ਲੜਕਾ ਵੀ ਪੈਦਾ ਹੋਇਆ 4 ਸਾਲ ਦਾ ਤਾਂ ਵੀ ਉਹਨੂੰ ਖੁਸ਼ੀਆਂ ਜਿਹੜੀਆਂ ਉਹ ਨਹੀਂ ਮਨਾਉਣ ਦਿੱਤੀਆਂ ਕਿ ਅਸੀਂ ਜਿਸ ਕਰਕੇ ਮਤਲਬ ਕਿ ਉਹਨੇ ਕੋਈ ਜਰੀਲੀ ਚੀਜ਼ ਖਾ ਲਈ ਸੀ ਤਾਂ ਹੀ ਪਰੇਸ਼ਾਨੀ ਕਰਕੇ ਔਰ ਕੱਲ ਦੀ ਫਲੋਰਾ ਹਸਪਤਾਲ ਦਾਖਲ ਸੀ ਅੱਜ ਉਹਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ ਉਹਦੇ ਮਾਤਾ ਗਰਮੀਤ ਜੀਵਨ ਲਈ ਖਤਮ ਕਰਨ ਵਾਸਤੇ ਉਹਨੇ ਸਾਰੇ ਪਰਿਵਾਰ ਤੋਂ ਤੰਗ ਪ੍ਰੇਸ਼ਾਨ ਕਰ ਤੇ ਤਾਨੇ ਮੇੜਿਆ ਤੋਂ ਕਰਕੇ ਕੀਤਾ ਵਾ ਸੋ ਜਿਹਦੇ ਸਬੰਧ ਵਿੱਚ ਅਸੀਂ ਇਹੋ ਬਿਆਨ ਲਿਖ ਲਿਆ ਗਿਆ ਵਾ ਮੁਕਦਮਾ ਦਰਜ ਕਰ ਕੀਤਾ ਜਾ ਰਿਹਾ ਵਾ ਤਫਤੀਸ਼ ਦੌਰਾਨ ਜੋ ਵੀ ਦੋਸ਼ੀ ਸਾਹਮਣੇ ਆਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ ਫਿਲਹਾਲ ਸਾਰੇ ਪਰਿਵਾਰਕ ਮੈਂਬਰ ਜਿਸ ਤਰ੍ਹਾਂ ਮਦਲੂਕ ਕੀ ਉਹਦੀ ਪਤੀ ਅਮਨਦੀਪ ਸਿੰਘ ਹੈ ਸੱਸ ਹੈ ਸੋਹਰਾ ਵਨ ਨਾਨ ਹੈ ਸਾਰੇ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਵਾ ਜੋ ਪਾਰਟ ਆਫ ਰੋਲ ਰੋਲ ਜਿਹੜਾ ਵਾ ਹਰ ਇੱਕ ਦਾ ਜਿਹੜਾ ਵਾ ਉਹ ਜੁਰੂਰ ਦਾ ਕੋਰਸ ਆਫ ਇਨਵੈਸਟੀਗੇਸ਼ਨ ਜਿਹੜਾ ਵਾ ਉਹ ਚਰਚਾ ਜਾਏਗਾ